ਮੁਰਾਦਾਬਾਦ ਦਾ ਜਾਮੀਆ ਅਹਿਸਾਨੁਲ ਬਨਾਤ ਗਰਲਜ਼ ਇੰਟਰ ਕਾਲਜ ਇਸ ਸਮੇਂ ਜੋ ਹੈ ਇੱਕ ਵਿਦਿਆਰਥਣ ਤੋਂ ਵਰਜਿਨਿਟੀ ਸਰਟੀਫਿਕੇਟ ਮੰਗਣ ਕਰਕੇ ਸੁਰਖੀਆਂ ਵਿੱਚ ਹੈ, ਜਿਸ ਨੂੰ ਹੁਣੇ ਹੀ ਅੱਠਵੀਂ ਜਮਾਤ ਵਿੱਚ ਪ੍ਰਮੋਟ ਕੀਤਾ ਗਿਆ ਸੀ। ਵਿਦਿਆਰਥਣ ਨੂੰ ਮਦਰਸੇ ਵਿੱਚ ਦੁਬਾਰਾ ਦਾਖਲੇ ਤੋਂ ਪਹਿਲਾਂ ਵਰਜਿਨਿਟੀ ਟੈਸਟ ਕਰਵਾਉਣ ਲਈ ਕਿਹਾ ਗਿਆ ਸੀ, ਕਿਉਂਕਿ ਉਹ ਕੁਝ ਦਿਨ ਤੋਂ ਆਪਣੇ ਪਿਤਾ ਨਾਲ ਘਰ ਵਿੱਚ ਇਕੱਲੀ ਸੀ। ਇਹ ਗੱਲ ਮਦਰਸੇ ਦੇ ਪ੍ਰਿੰਸੀਪਲ ਅਤੇ ਦਾਖਲਾ ਇੰਚਾਰਜ ਮੌਲਾਨਾ ਸ਼ਾਹਜਹਾਂ ਨੇ ਕਹੀ ਹੈ। ਮਦਰਸੇ ਦੇ ਪ੍ਰਿੰਸੀਪਲ ਅਤੇ ਦਾਖਲਾ ਇੰਚਾਰਜ ਨੇ ਕਿਹਾ ਹੈ ਕਿ ਮੈਨੂੰ ਜਾਣਕਾਰੀ ਮਿਲੀ ਹੈ ਕਿ ਵਿਦਿਆਰਥਣ ਦੇ ਆਪਣੇ ਪਿਤਾ ਨਾਲ ਨਾਜਾਇਜ਼ ਸਬੰਧ ਨੇ, ਇਸ ਲਈ ਉਸ ਨੂੰ ਮਦਰਸੇ ਵਿੱਚ ਦੁਬਾਰਾ ਦਾਖਲਾ ਹੋਣ ਤੋਂ ਪਹਿਲਾਂ ਆਪਣੀ ਜੋ ਹੈ ਵਰਜਿਨਿਟੀ ਦਾ ਸਬੂਤ ਦੇਣਾ ਹੋਵੇਗਾ। ਚੰਡੀਗੜ੍ਹ ਦੀ ਰਹਿਣ ਵਾਲੀ ਤੇਰਾਂ ਸਾਲਾਂ ਲੜਕੀ, ਜੋ ਕਿ ਸੱਤਵੀਂ ਜਮਾਤ ਤੋਂ ਇਸ ਮਦਰਸੇ ਵਿੱਚ ਪੜ੍ਹ ਰਹੀ ਹੈ, ਅਗਸਤ ਵਿੱਚ ਉਸਨੇ ਚੰਡੀਗੜ੍ਹ ਵਿੱਚ ਆਪਣੇ ਪਿਤਾ ਨੂੰ ਮਿਲਣ ਲਈ ਛੁੱਟੀ ਲਈ ਸੀ ਤੇ ਇਸ ਦੌਰਾਨ ਉਸ ਦੀ ਮਾਂ ਆਪਣੀ ਜੋ ਹੈ ਬਿਮਾਰ ਮਾਂ ਦਾ ਹਾਲਚਾਲ ਜਾਣਨ ਲਈ ਪ੍ਰਯਾਗਰਾਜ ਗਈ ਸੀ ਤੇ ਇਸ ਕਾਰਨ ਵਿਦਿਆਰਥਣ ਆਪਣੇ ਪਿਤਾ ਨਾਲ ਘਰ ਵਿੱਚ ਇਕੱਲੀ ਰਹਿ ਰਹੀ ਸੀ। ਜਦੋਂ ਉਹ ਛੁੱਟੀਆਂ ਤੋਂ ਵਾਪਸ ਆਈ ਤਾਂ ਮਦਰਸਾ ਪ੍ਰਬੰਧਨ ਨੇ ਇਹ ਅਜੀਬ ਸ਼ਰਤ ਲਗਾਈ ਤੇ ਮਦਰਸਾ ਪ੍ਰਬੰਧਨ ਦਾ ਦਾਅਵਾ ਹੈ ਕਿ ਵਿਦਿਆਰਥੀ ਦੀ ਮਾਸੀ ਹੋਣ ਦਾ ਦਾਅਵਾ ਕਰਨ ਵਾਲੀ ਇੱਕ ਔਰਤ ਨੇ ਫੋਨ ਕਰਕੇ ਕਿਹਾ ਹੈ ਕਿ ਵਿਦਿਆਰਥਣ ਦੇ ਜੋ ਹੈ ਆਪਣੇ ਪਿਤਾ ਨਾਲ ਘਰ ਵਿੱਚ ਇਕੱਲੀ ਸੀ, ਇਸ ਦੌਰਾਨ ਉਸਨੇ ਉਸ ਨਾਲ ਸਬੰਧ ਬਣਾਏ। ਇਸ ਆਧਾਰ ਤੇ ਵਰਜਿਨਿਟੀ ਟੈਸਟ ਦੀ ਮੰਗ ਕੀਤੀ ਗਈ ਹੈ। ਪੂਰੀ ਕਹਾਣੀ ਜੋ ਹੈ ਦੱਸ ਦਿੰਦੇ ਹਾਂ ਕਿ ਪੀੜਤਾ ਦੇ ਪਿਤਾ ਨੇ ਕਿਹਾ ਹੈ ਕਿ ਮੈਂ ਇੰਦਰਾ ਕਲੋਨੀ ਮੋਨੀ ਮਾਜਰਾ ਚੰਡੀਗੜ੍ਹ ਵਿੱਚ ਰਹਿੰਦਾ ਹਾਂ। ਮੈਂ ਆਪਣੀ ਧੀ ਨੂੰ ਦੋ ਹਜ਼ਾਰ ਚੌਵੀ ਵਿੱਚ ਜਾਮੀਆ ਮਦਰਸਾ ਜੋ ਹੈ girls college inter college Lodipur Moradabad ਵਿੱਚ ਦਾਖਲ ਕਰਵਾਇਆ ਸੀ ਤੇ ਇਹ ਮਦਰਸਾ ਮੁਰਾਦਾਬਾਦ ਵਿੱਚ ਦਿੱਲੀ ਹਾਈਵੇ ਤੇ ਇੱਕ ਸੀ ਐਨ ਜੀ ਪੰਪ ਦੇ ਨੇੜੇ ਹੈ। ਜਦੋਂ ਵੀ ਛੁੱਟੀਆਂ ਹੁੰਦੀਆਂ ਹਨ, ਮੈਂ ਆਪਣੀ ਧੀ ਨੂੰ ਮਦਰਸੇ ਤੋਂ ਲੈ ਕੇ ਜਾਂਦਾ ਤੇ ਵਾਪਸ ਵੀ ਛੱਡ ਦਿੰਦਾ ਸੀ। ਦੋ ਹਜ਼ਾਰ ਪੱਚੀ ਵਿੱਚ ਮੇਰੀ ਧੀ ਨੇ ਆਪਣੀ ਸੱਤਵੀਂ ਜਮਾਤ ਦੀ ਪ੍ਰੀਖਿਆ ਪਾਸ ਕੀਤੀ ਤੇ ਅੱਠਵੀਂ ਜਮਾਤ ਵਿੱਚ ਚਲੀ ਗਈ ਹੈ। ਜਾਮੀਆ ਮਦਰਸੇ ਨੇ ਅਪਗ੍ਰੇਡ ਲਈ ਮੇਰੇ ਤੋਂ ਪੈਂਤੀ ਹਜ਼ਾਰ ਰੁਪਏ ਦੀ ਫੀਸ ਲਈ। ਮੇਰੇ ਸਹੁਰੇ ਪ੍ਰਯਾਗਰਾਜ ਵਿੱਚ ਰਹਿੰਦੇ ਨੇ। ਮੇਰੀ ਪਤਨੀ ਜੁਲਾਈ ਵਿੱਚ ਪ੍ਰਯਾਗਰਾਜ ਵਿੱਚ ਆਪਣੇ ਮਾਪਿਆਂ ਦੇ ਘਰ ਚਲੀ ਗਈ ਸੀ। ਜਦੋਂ ਮੇਰੀ ਸੱਸ ਬਿਮਾਰ ਹੋ ਗਈ ਤਾਂ ਉਸਨੇ ਘਰ ਜਾਂਦੇ ਸਮੇਂ ਕਿਹਾ ਕਿ ਖਾਣੇ ਦੀ ਸਮੱਸਿਆ ਹੈ, ਤੁਹਾਨੂੰ ਮੇਰੀ ਧੀ ਨੂੰ ਕੁਝ ਦਿਨਾਂ ਦੇ ਲਈ ਮਦਰਸੇ ਲੈ ਕੇ ਆਉਣਾ ਚਾਹੀਦਾ ਹੈ। ਤਾਂ ਉਸਨੇ ਕਿਹਾ ਕਿ ਸੋਲਾਂ ਜੁਲਾਈ ਨੂੰ ਮੈਂ ਆਪਣੀ ਧੀ ਨੂੰ ਮਦਰਸੇ ਤੋਂ ਬੁਲਾਇਆ ਤੇ ਉਸ ਨੂੰ ਚੰਡੀਗੜ੍ਹ ਘਰ ਲੈ ਗਿਆ। ਇੱਕੀ ਅਗਸਤ ਨੂੰ ਜਦੋਂ ਮੇਰੀ ਪਤਨੀ ਆਪਣੇ ਮਾਪਿਆਂ ਦੇ ਘਰੋਂ ਵਾਪਸ ਆਈ ਤਾਂ ਉਹ ਆਪਣੀ ਧੀ ਨੂੰ ਮਦਰਸੇ ਛੱਡਣ ਆਈ। ਪਿਤਾ ਨੇ ਕਿਹਾ ਕਿ ਮਦਰਸੇ ਦੇ ਦਾਖਲਾ ਇੰਚਾਰਜ ਸ਼ਾਹਜਹਾਂ, ਪ੍ਰਿੰਸੀਪਲ ਰਹਿਨੁਮਾ ਅਤੇ ਹੋਰ ਸਟਾਫ ਨੇ ਮੇਰੀ ਧੀ ਨੂੰ ਮਦਰਸੇ ਵਿੱਚ ਦਾਖਲ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਪਹਿਲਾਂ ਆਪਣੀ ਡਾਕਟਰੀ ਜਾਂਚ ਕਰਵਾਓ, ਡਾਕਟਰੀ ਜਾਂਚ ਤੋਂ ਬਾਅਦ ਹੀ ਉਸ ਨੂੰ ਦਾਖਲਾ ਦਿੱਤਾ ਜਾਵੇਗਾ।
ਜਦੋਂ ਉਸਦਾ ਵਰਜਿਨਿਟੀ ਦੀ ਜਦੋਂ ਉਸਦੇ ਕੁਆਰੇਪਨ ਦੀ ਪੁਸ਼ਟੀ ਹੋ ਜਾਵੇਗੀ ਤਾਂ ਮੇਰੀ ਧੀ ਨੇ ਆਪਣੀ ਨਾਬਾਲਗ ਸਥਿਤੀ ਦਾ ਹਵਾਲਾ ਦਿੰਦੇ ਹੋਏ ਕੁਆਰੀਪਨ ਟੈਸਟ ਕਰਵਾਉਣ ਤੋਂ ਇਨਕਾਰ ਕਰ ਦਿੱਤਾ। ਇਸ ਤੇ ਸਕੂਲ ਪ੍ਰਿੰਸੀਪਲ ਤੇ ਹੋਰ ਸਟਾਫ ਨੇ ਸਾਡੇ ਨਾਲ ਦੁਰਵਿਵਹਾਰ ਕੀਤਾ ਤੇ ਸਾਨੂੰ ਮਦਰਸੇ ਤੋਂ ਬਾਹਰ ਧੱਕ ਦਿੱਤਾ। ਮਦਰਸਾ ਪ੍ਰਬੰਧਕਾਂ ਨੇ ਕਿਹਾ ਕਿ ਤੁਹਾਡੀ ਧੀ ਆਪਣੇ ਪਿਤਾ ਨਾਲ ਘਰ ਇਕੱਲੀ ਸੀ, ਇਸ ਲਈ ਉਸ ਨੂੰ ਆਪਣਾ ਕੁਆਰਾਪਨ ਟੈਸਟ ਕਰਵਾਉਣਾ ਪਵੇਗਾ। ਤਾਂ ਉਹਨਾਂ ਕਿਹਾ ਕਿ ਮੇਰੀ ਧੀ ਦੋਸ਼ਾਂ ਤੋਂ ਦੁਖੀ ਨੇ ਜੋ ਹੈ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਿਤਾ ਨੇ ਕਿਹਾ ਕਿ ਅਸੀਂ ਇਸ ਸ਼ਰਮਨਾਕ ਦੋਸ਼ ਤੋਂ ਦੁਖੀ ਹਾਂ, ਅਸੀਂ ਸਰਟੀਫਿਕੇਟ ਮੰਗਿਆ ਪਰ ਸਾਡੇ ਤੋਂ ਪੈਸੇ ਲੈਣ ਤੋਂ ਬਾਅਦ ਵੀ ਇਹ ਨਹੀਂ ਦਿੱਤਾ ਗਿਆ। ਇੰਨਾ ਸ਼ਰਮਨਾਕ ਦੋਸ਼ਾਂ ਤੋਂ ਦੁਖੀ ਮੇਰੀ ਧੀ ਕਈ ਵਾਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਚੁੱਕੀ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਇੱਕ ਧੀ ਆਪਣੇ ਪਿਤਾ ਨਾਲ ਘਰ ਵਿੱਚ ਇਕੱਲੀ ਨਹੀਂ ਰਹਿ ਸਕਦੀ? ਜੇਕਰ ਧੀਆਂ ਜਿਨ੍ਹਾਂ ਦੀਆਂ ਮਾਵਾਂ ਕਿਸੇ ਕਾਰਨ ਕਰਕੇ ਜਿੰਦਾ ਨਹੀਂ ਹਨ, ਕਿ ਉਹ ਆਪਣੇ ਪਿਤਾ ਨਾਲ ਘਰ ਵਿੱਚ ਇਕੱਲੀਆਂ ਨਹੀਂ ਰਹਿ ਸਕਦੀਆਂ? ਮਦਰਸੇ ਨੂੰ ਇਸ ਤਰੀਕੇ ਨਾਲ ਨਾਬਾਲਗ ਕੁੜੀਆਂ ਨੂੰ ਜਦੋਂ ਮਦਰਸਾ ਪ੍ਰਬੰਧਨ ਨੇ ਵਾਰ-ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਪੀੜਤਾ ਦਾ ਜੋ ਹੈ ਟੀਸੀ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ, ਤਾਂ ਉਸਦੇ ਪਿਤਾ ਨੇ ਮੁਰਾਦਾਬਾਦ ਦੇ ਐਸਐਸਪੀ ਸਤਪਾਲ ਅੰਤਿਲ ਨੂੰ ਸ਼ਿਕਾਇਤ ਕੀਤੀ। ਐਸਐਸਪੀ ਦੇ ਹੁਕਮਾਂ ਤੇ ਪਕਬਾਰਾ ਪੁਲਿਸ ਨੇ ਦੋਸ਼ੀ ਵਿਰੁੱਧ ਕੇਸ ਦਰਜ ਕੀਤਾ ਹੈ ਤੇ ਤੁਰੰਤ ਮਦਰਸੇ ਤੇ ਛਾਪਾ ਮਾਰਿਆ ਗਿਆ। ਮਦਰਸੇ ਦੇ ਦਾਖਲਾ ਇੰਚਾਰਜ ਮੌਲਾਨਾ ਸ਼ਾਹਜਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਮਾਮਲੇ ਦੇ ਵਿੱਚ ਨਾਮਜ਼ਦ ਮਦਰਸੇ ਦੀ ਪ੍ਰਿੰਸੀਪਲ ਰਹਿਨੁਮਾ ਦੀ ਭਾਲ ਕਰ ਰਹੀ ਹੈ। ਪਤਾ ਲੱਗਾ ਹੈ ਕਿ ਰਹਿਨੁਮਾ ਨੇ ਨੌਂ ਦਿਨ ਪਹਿਲਾਂ ਹੀ ਇੱਕ ਬੱਚੇ ਨੂੰ ਜਨਮ ਦਿੱਤਾ ਸੀ। ਇਸ ਲਈ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਮਾਮਲੇ ਦੀ ਕਾਨੂੰਨੀ ਪਹਿਲੂਆਂ ਤੇ ਜੋ ਹੈ ਕਾਨੂੰਨੀ ਸਲਾਹ ਲੈ ਰਹੀ ਹੈ ਤੇ ਪੁਲਿਸ ਮਾਮਲੇ ਦੇ ਸਬੰਧ ਵਿੱਚ ਮਦਰਸਾ ਪ੍ਰਬੰਧਨ ਦੇ ਕਈ ਹੋਰ ਮੈਂਬਰਾਂ ਦੀ ਵੀ ਭਾਲ ਕਰ ਰਹੀ ਹੈ। ਵਿਦਿਆਰਥੀ ਨੇ ਕਿਹਾ ਹੈ ਕਿ ਮੈਂ ਪੜ੍ਹਨਾ ਚਾਹੁੰਦਾ, ਮਦਰਸੇ ਵਾਲਿਆਂ ਨੇ ਮੇਰਾ ਕਰੀਅਰ ਬਰਬਾਦ ਕਰ ਦਿੱਤਾ। ਤੇਰਾਂ ਸਾਲਾਂ ਇਹ ਵਿਦਿਆਰਥਣ ਜੋ ਮਦਰਸਾ ਪ੍ਰਸ਼ਾਸਨ ਦੇ ਦੋਸ਼ਾਂ ਤੋਂ ਦੁਖੀ ਹੈ, ਉਸਨੇ ਟੀਸੀ ਫਾਰਮ ਤੇ ਆਪਣਾ ਦਰਦ ਜ਼ਾਹਰ ਕੀਤਾ ਤੇ ਉਸਨੇ ਲਿਖਿਆ ਕਿ ਮੈਂ ਐਮਰਜੈਂਸੀ ਦੌਰਾਨ ਆਪਣੇ ਪਿਤਾ ਨਾਲ ਘਰ ਗਈ ਸੀ। ਜਦੋਂ ਮੈਂ ਮਦਰਸੇ ਵਾਪਸ ਆਈ ਤਾਂ ਮੇਰੇ ਤੇ ਡਾਕਟਰੀ ਜਾਂਚ ਕਰਵਾਉਣ ਦੇ ਲਈ ਦਬਾਅ ਪਾਇਆ ਗਿਆ, ਮੇਰੇ ਚਰਿੱਤਰ ਤੇ ਸਵਾਲ ਉਠਾਏ ਗਏ ਜਿਸ ਦਾ ਕੋਈ ਆਧਾਰ ਨਹੀਂ ਸੀ। ਮੇਰੀ ਮਾਂ ਨੇ ਡਾਕਟਰੀ ਜਾਂਚ ਕਰਵਾਉਣ ਤੋਂ ਇਨਕਾਰ ਕਰ ਦਿੱਤਾ। ਮੈਨੂੰ ਮਦਰਸੇ ਨੇ ਮਾਨਸਿਕ ਤੌਰ ਤੇ ਤਸੀਹੇ ਦਿੱਤੇ, ਮੈਂ ਕੁਝ ਵੀ ਸੋਚਣ ਤੋਂ ਅਸਮਰੱਥ ਹਾਂ। ਮੇਰਾ ਇੱਕ ਸਵਾਲ ਹੈ ਕਿ ਇੱਕ ਧੀ ਆਪਣੇ ਪਿਤਾ ਨਾਲ ਜੋ ਹੈ ਇਕੱਲੀ ਨਹੀਂ ਰਹਿ ਸਕਦੀ? ਮੈਂ ਪੜ੍ਹਾਈ ਕਰਾ ਜੋ ਹੈ ਉਸਦੀ, ਉਸਨੇ ਦੱਸਿਆ ਹੈ ਕਿ ਜੋ ਪੜ੍ਹਨਾ ਚਾਹੁੰਦੀ ਹੈ, ਜੋ ਕਿ ਦਿੱਲੀ ਲਖਨਊ ਰਾਸ਼ਟਰੀ ਰਾਜਮਾਰਗ ਤੋਂ ਲਗਭਗ ਸੱਤ ਕਿਲੋਮੀਟਰ ਦੂਰ ਇੱਕ ਸੀਐਨਜੀ ਪੰਪ ਦੇ ਨੇੜੇ ਹੈ। ਇਹ ਲਗਭਗ ਸੌ ਏਕੜ ਜ਼ਮੀਨ ਦੇ ਵਿੱਚ ਫੈਲੇ ਇੱਕ ਕੈਂਪਸ ਦੇ ਵਿੱਚ ਸਥਿਤ ਹੈ। ਵਿਦਿਆਰਥਣਾਂ ਲਈ ਕੈਂਪਸ ਵਿੱਚ ਇੱਕ ਹੋਸਟਲ ਵੀ ਹੈ। ਇੱਕ ਕਲਾਸ ਪੂਰੀ ਕਰਨ ਤੋਂ ਬਾਅਦ ਵਿਦਿਆਰਥਣਾਂ ਸਿਰਫ ਪੰਦਰਾਂ ਦਿਨਾਂ ਲਈ ਘਰ ਜਾ ਸਕਦੀ ਹੈ। ਇਸ ਦੀ ਸਥਾਪਨਾ ਲਗਭਗ ਸੈਂਤੀ ਸਾਲ ਪਹਿਲਾਂ ਮੁਰਾਦਾਬਾਦ ਦੇ ਪਰਿਵਾਰ ਦੁਆਰਾ ਇੱਕ ਕੀਤੀ ਗਈ ਸੀ, ਜੋ ਕਿ ਸ਼ਮਸ਼ੀ ਪਰਿਵਾਰ ਸੀ ਦੱਸਿਆ ਜਾਂਦਾ ਹੈ, ਤੇ ਇਸ ਦੀ ਸਥਾਪਨਾ ਜੋ ਹੈ ਮੁਹੰਮਦ ਅਖਤਰ ਸ਼ਮਸ਼ੀ ਅਤੇ ਗਜ਼ਾਲਾ ਅਖਤਰ ਸ਼ਮਸ਼ੀ ਦੁਆਰਾ ਕੀਤੀ ਗਈ ਸੀ। ਇਹ ਪਰਿਵਾਰ ਮੁੱਖ ਤੌਰ ਤੇ ਦਸਤਕਾਰੀ ਨਿਰਯਾਤ ਵਿੱਚ ਸ਼ਾਮਿਲ ਹੈ ਤੇ ਉਹਨਾਂ ਕੋਲ ਪੈਰਾਮਾਉਂਟ ਐਕਸਪੋਰਟਸ ਨਾਮਕ ਇੱਕ ਨਿਰਯਾਤ ਕੰਪਨੀ ਵੀ ਹੈ। ਵਰਤਮਾਨ ਵਿੱਚ ਮਦਰਸੇ ਦਾ ਪ੍ਰਬੰਧਨ ਮੁਫਤੀ ਅਰਬਾਬ ਸ਼ਮਸ਼ੀ ਦੁਆਰਾ ਕੀਤਾ ਜਾਂਦਾ ਹੈ ਤੇ ਸੂਤਰਾਂ ਦਾ ਕਹਿਣਾ ਹੈ ਕਿ ਇਹ ਜੋ ਹੈ ਮਦਰਸੇ ਨੂੰ ਅਰਬ ਦੇਸ਼ਾਂ ਤੋਂ ਜ਼ਕਾਤ ਦਾ ਪੈਸਾ ਮਿਲਦਾ ਹੈ ਤੇ ਇਹ ਜ਼ਕਾਤ ਦਾ ਪੈਸਾ ਜੋ ਹੈ ਅਰਬ ਦੇਸ਼ਾਂ ਤੋਂ ਭਾਰਤ ਵਿੱਚ ਮੁਸਲਿਮ ਕੁੜੀਆਂ ਨੂੰ ਸਿੱਖਿਆ ਦੇਣ ਅਤੇ ਧਾਰਮਿਕ ਸਿੱਖਿਆ ਪ੍ਰਦਾਨ ਕਰਨ ਦੇ ਨਾਮ ਤੇ ਆਉਂਦਾ ਹੈ। ਦੇਸ਼ ਭਰ ਦੇ ਵਿੱਚ ਕੁੜੀਆਂ ਇੱਥੇ ਪੜ੍ਹਦੀਆਂ ਨੇ। ਇੱਥੇ ਦਾਖਲੇ ਜੋ ਹੈ ਮਦਰਸਾ ਪ੍ਰਬੰਧਨ ਦੇ ਵਿਵੇਕ ਤੇ ਹਨ ਤੇ ਅਰਬ ਦੇਸ਼ਾਂ ਦੇ ਡੈਲੀਗੇਸ਼ਨ ਵੀ ਅਕਸਰ ਇਸ ਸਾਈਟ ਦਾ ਦੌਰਾ ਕਰਦੇ ਨੇ। ਸਾਬਕਾ ਸੰਸਦ ਮੈਂਬਰ ਡਾਕਟਰ ਐਸ ਟੀ ਹਸਨ ਨੇ ਕਿਹਾ ਹੈ ਕਿ ਇਹ ਪੂਰਾ ਵਿਵਾਦ ਜੋ ਹੈ ਪਤੀ ਪਤਨੀ ਵਿਚਕਾਰ ਲੜਾਈ ਦਾ ਹੈ ਤੇ ਪਤਨੀ ਖੁਦ ਆਪਣੇ ਪਤੀ ਤੇ ਆਪਣੀ ਧੀ ਨਾਲ ਨਾਜਾਇਜ਼ ਸਬੰਧਾਂ ਦਾ ਦੋਸ਼ ਲਗਾ ਰਹੀ ਹੈ। ਜੇਕਰ ਕੁੜੀ ਮਦਰਸੇ ਵਿੱਚ ਰਹਿਣ ਦੇ ਸੱਤ ਅੱਠ ਮਹੀਨਿਆਂ ਦੇ ਅੰਦਰ ਗਰਭਵਤੀ ਹੋ ਜਾਂਦੀ ਤਾਂ ਮਦਰਸੇ ਦੀ ਬਦਨਾਮੀ ਹੁੰਦੀ। ਇਸ ਲਈ ਮਦਰਸੇ ਨੇ ਵਿਦਿਆਰਥਣ ਦੀ ਡਾਕਟਰੀ ਜਾਂਚ ਕਰਵਾਉਣ ਦਾ ਫੈਸਲਾ ਕੀਤਾ, ਜੋ ਕਿ ਗਲਤ ਨਹੀਂ ਹੈ।